ਸਾਡਾ ਵਿਆਹ ਹੋਇਆ ਸੀ 7 ਅਪ੍ਰੈਲ ਨੂੰ ਤੇ ਇਹ ਸਾਡੇ ਤਰੀਕ ਨੂੰ ਸਾਨੂੰ 1 ਮਹੀਨਾ ਹੋਇਆ ਨਾ ਤੇ ਘਰ ਦੇ ਮੇਰੇ ਮੰਨਦੇ ਨਹੀਂ ਸੀ ਤੇ ਅੱਜ ਮੈਂ ਆਪਣੇ ਘਰ ਗਈ ਆ ਤੇ ਇਹਨਾਂ ਨੇ ਮੈਨੂੰ ਮੇਰੇ ਘਰ ਵਾਲੇ ਨੂੰ ਤੇ ਮੇਰੀ ਮਦਰ ਇਨ ਲਾ ਨੂੰ ਬਹੁਤ ਕੁੱਟਿਆ ਮੇਰੇ ਘਰ ਵਾਲੇ ਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਮੇਰੇ ਸਿਰ ਤੇ ਇੱਟ ਮਾਰੀ ਆ ਮੇਰੀ ਮਦਰ ਇਨ ਲਾ ਨੂੰ ਵੀ ਬਹੁਤ ਮਾਰਿਆ ਇਹਨਾਂ ਨੇ ਉਹ ਹਾਰਟ پیشنਟ ਹੈਗੀ ਆ ਕਿਹਨਾਂ ਨੇ ਮਾਰਿਆ ਮੇਰੇ ਬ੍ਰਦਰਸ ਨੇ ਮੇਰੇ ਭਰਾ ਭਰਾਵਾਂ ਨੇ ਮਾਰਿਆ ਇਹਨਾਂ ਨੂੰ ਘਰ ਵਿੱਚ ਆ ਕੇ ਉਹਨਾਂ ਨੇ ਮਾਰਿਆ ਘਰ ਦੇ ਅੰਦਰ ਇੱਥੇ ਮੈਰਿਜ ਕੀਤੀ ਸੀ ਅਸੀਂ ਦਿੱਲੀ ਮੈਰਿਜ ਕਰਾਈ ਸੀ ਕੋਰਟ 'ਚ ਕੋਰਟ ਦੇ ਵਿੱਚ ਹਾਂਜੀ ਆਰਡਰ ਹੈਗੇ ਸਾਡੇ ਕੋਲ ਹਾਂਜੀ ਬਿਲਕੁਲ ਹੈਗੇ ਸਾਡੇ ਕੋਲ ਆਰਡਰ ਹੈਗੇ ਸਾਰੇ ਆਰਡਰ ਹੈਗੇ ਸਾਡੇ ਕੋਲ ਕੀ ਤੁਸੀਂ ਮੰਗ ਕੀਤੀ ਸੀ ਪੁਲਿਸ ਵੱਲੋਂ ਹਾਂਜੀ ਅਸੀਂ ਮੰਗ ਕੀਤੀ ਸੀ ਅਸੀਂ ਕਚਹਿਰੀ ਵੀ ਗਏ ਸੀ ਉਹ ਇੱਥੇ ਗਏ ਸੀ ਥਾਣੇ 'ਚ ਥਾਣੇ ਵਾਲਿਆਂ ਨੂੰ ਵੀ ਕਿਹਾ ਸੀ ਕਿ ਤੁਸੀਂ ਸਾਡੇ ਨਾਲ ਚਲੋ ਉਹਨਾਂ ਨਾਲ ਗੱਲ ਕਰੋ ਕਿ ਤੁਸੀਂ ਐਦਾਂ ਕੁਝ ਕਰਨਾ ਨਹੀਂ ਗਾ ਤੇ ਉਹ ਸਾਡੇ ਨਾਲ ਗਏ ਨਹੀਂ ਤੇ ਉਹ ਕਹਿੰਦੇ ਕਿ ਜੇ ਤੁਹਾਨੂੰ ਸਟੇ ਚਾਹੀਦਾ ਵਾ ਤੇ ਤੁਸੀਂ ਸਾਡੀ ਲੱਖ ਲੱਖ ਰੁਪਏ ਤਨਖਾਹ ਭਰ ਦੋਗੇ ਅਸੀਂ ਅੱਜ ਕਮਿਸ਼ਨਰ ਦਫ਼ਤਰ ਵੀ ਗਏ ਸੀ ਉਹਨਾਂ ਨੂੰ ਵੀ ਐਪਲੀਕੇਸ਼ਨ ਪਾ ਕੇ ਆਏ ਅੱਜ ਤੇ ਕਿੰਨੇ ਤੁਹਾਨੂੰ ਕਿਹਾ ਲੱਖ ਰੁਪਏ ਦੇਣ ਲਈ ਸਰ ਉੱਥੇ ਜਿਹੜਾ ਮੁਲਾਜ਼ਮ ਬੈਠੇ ਨੇ ਉਹਨਾਂ ਨੇ ਕਿਹਾ ਤੁਹਾਨੂੰ ਮਲਾਈਮਾ ਦੀ ਪਛਾਣ ਆ ਜਾਂ ਨਾਮ ਪਤਾ ਉਹਨਾਂ ਨੂੰ ਹਾਂਜੀ ਨਾਮ ਨਹੀਂ ਪਤਾ ਮੈਨੂੰ ਪਛਾਣ ਹੈਗੀ ਹੈ ਉਹਨਾਂ ਦੀ ਹੋਰ ਕੀ ਤੁਹਾਡਾ ਨੁਕਸਾਨ ਹੋਇਆ ਹੋਰ ਸਾਡੇ ਚੈਨੀ ਮੇਰੇ ਹਸਬੰਦ ਦੀ ਗਈ ਹੈ ਮੇਰੇ ਕੰਨ ਚ ਮੇਰੀ ਵਾਲੀਆਂ ਨਹੀਂ ਹੈਗੀਆਂ ਅੱਛਾ ਹਾਂਜੀ ਉਹ ਤੁਸੀਂ ਕੀ ਮੰਗ ਕਰਦੇ ਜੀ ਕਿ ਮੈਨੂੰ ਮੇਰੇ ਘਰ ਵਾਲਿਆਂ ਨੂੰ ਤੇ ਮੇਰੀ ਮਦਰ ਇਨ ਲਾ ਨੂੰ ਇਨਸਾਫ ਚਾਹੀਦਾ ਬਸ ਤੁਹਾਡੇ ਮਦਰ ਇਨ ਲਾ ਦਾ ਕੀ ਇਲਾਜ ਕਿੰਨਾ ਕੋ ਹੈਗਾ ਸੀਰੀਅਸ ਅਗੇ ਸੀਰੀਅਸ ਹੈ ਬਹੁਤ ਜ਼ਿਆਦਾ ਸੀਰੀਅਸ ਹੈ ਡਾਕਟਰ ਵੀ ਹੱਥ ਨਹੀਂ ਲਾ ਰਹੇ ਉਹਨਾਂ ਨੇ ਵਿਕਰਾਂਤ ਭਾਜੀ ਵਿਕਰਾਂਤ ਕਿੱਥੋਂ ਦਾ ਰਹਿਣ ਵਾਲਾ ਹੈ ਫਾਜੀ ਗੁਣਾਣਾਪੁਰੇ ਰਹਿਣ ਵਾਲਾ ਆ ਕੀ ਗੱਲ ਗਰੇ ਨੰਬਰ 15 ਭਾਈ ਮੈਨਾ ਮਹੀਨਾ ਪਹਿਲਾਂ ਕੋਡ ਮੈਰੀ ਕਰਾਈ ਸੀ ਲਵ ਮੈਰੀ ਕਰਾਈ ਸੀ ਠੀਕ ਹੈ ਜੀ ਤੇ ਮੈਂ ਐਸਟੀ ਸਾਹਿਬ ਨੂੰ ਪੇਸ਼ ਵੀ ਹੋਇਆ ਸੀ ਠੀਕ ਆ ਕੋਰਟ ਚ ਗਿਆ ਸੀ ਸਟੇਓਰਡ ਵੱਲ ਇੱਤੇ ਸੀ ਤੇ ਇਹਦੇ ਘਰਦਿਆਂ ਨੂੰ ਬੜਾ ਮਨਾਉਣ ਦੀ ਕੋਸ਼ਿਸ਼ ਕੀਤੀ ਹੱਥ ਜੋੜ ਕੇ ਮਨਾਉਣ ਦੀ ਮਹੀਨਾ ਪਹਿਲੇ ਅਰਦਾਸ ਕੀਤੀ ਸਾਡੇ ਦੋਨਾਂ ਦਾ ਵਿਆਹ ਵਿਆਹ ਕਰ ਦੋ ਚੁੰਨੀ ਚਾਹ ਕਿਸਨੂੰ ਕੁੜੀ ਦੇ ਦਿਓ ਆਪਾਂ ਮਕਾਨ ਆਪਣਾ ਵੇਚ ਕੇ ਚਲ ਜਾਾਂਗੇ ਇਹਦੇ ਘਰਦਿਆਂ ਨੇ ਬਿਲਕੁਲ ਨਹੀਂ ਸੁਣੀ ਮਹੀਨੇ ਬਾਅਦ ਵਿੱਚ ਐਵੇਂ ਕੁੜੀ ਨੇ ਮੇਕੋ ਆਗੇ ਕਹਿੰਦੀ ਮੈਂ ਤੇਰੇ ਨਾਲ ਵਿਆਹ ਕਰਾਣਾ ਤੇ ਮੈਂ ਆਪਾਂ ਦੋਨਾਂ ਨੇ ਮਿਲ ਕੇ ਅਜਮਦਿਨਾਂ ਵਿਆਹ ਕਰਵਾ ਲਿਆ ਤੇ ਮੇਰੇ ਫਾਦਰ ਸਾਹਿਬ ਤੇ ਹੈ ਨਹੀਂ ਕੱਲੇ ਮਦਰ ਮਦਰ ਹੀ ਹੈਗੇ ਨੇ ਠੀਕ ਆ ਜੀ ਅੱਜ ਆਪਾਂ ਘਰ ਗਏ ਆਪਣਾ ਥੋੜਾ ਸਮ ਕੋਠੇ ਕੰਦਰ ਤੋੜ ਕੇ ਆਏ ਠੀਕ ਆ ਦਾਤਰ ਲੈ ਕੇ ਆਏ ਡੈਸ਼ਬੋਰਡ ਲੈ ਕੇ ਆਏ ਠੀਕ ਆ ਇੱਟਾਂ ਵੀ ਕੋਠੋ ਚੋਕ ਕੇ ਲੈ ਗਏ ਮੇਰੇ ਸਿਰ ਸਿਰ ਪਾੜਿਆ ਇਹਨਾਂ ਨੇ ਅੰਨੱਕਰੀ ਹੱਡੀ ਤੋੜਤੀ ਆ ਦੰਦ ਮੇਰੇ ਤੋੜਤੇ ਆ ਭਾਜੀ ਮੇਰੇ ਗਲੇ 'ਚ ਚੈਨੀ ਪਈ ਸੀ ਉਹ ਵੀ ਲਾ ਕੇ ਲੈ ਗਿਆ ਮੈਂ ਗੋਟੀ ਨੂੰ ਚਾਣਾ ਟੋਪਸ ਪਾਇਆ ਸੀ ਪਹਿਲੀ ਵਾਰੀ ਜ਼ਿੰਦਗੀ 'ਚ ਵਿਆਹ ਹੋਇਆ ਉਹ ਟੋਪਸ ਵੀ ਲੈ ਗਏ ਆ ਮੇਰਾ ਫੋਨ ਦੋਨੇ ਫੋਨ ਖੋ ਕੇ ਲੈ ਗਿਆ ਜੈਪ ਚ ਨਗਰ ਪਿਆ ਉਹ ਵੀ ਲੈ ਗਏ ਆ ਸਭ ਕੁਝ ਲੈ ਗਿਆ ਮਦਦ ਆ ਮਾਰਾ ਬੜਾ ਬੁਰਾ ਹਾਲ ਉਹਨਾਂ ਦੇ ਉਹਨਾਂ ਦੇ ਹਾਲੇ 2 ਮਹੀਨੇ ਪਹਿਲੇ ਹਾਰ ਦਾ ਪੇਸ਼ਣਾ ਪਾਪਾ ਅਟੈਕ ਹੋ ਗਿਆ ਸੀ ਉਹ ਬਚਾ ਨਹੀਂ ਪਾਇਆ ਮਦਰ ਨੂੰ ਅਟੈਕ ਹੋਇਆ ਉਹਦੇ ਮਾਹ ਸਟੈਂਟ ਪੁਵਾਏ ਜੇ ਪੈਸੇ ਤੇ ਲਾ ਮੇ ਕੋਈ ਇੱਕ ਵੀ ਨਹੀਂ ਹੈਗਾ ਇਸ ਟਾਈਮ ਰੀਡ ਦੀ ਹੱਡੀ ਤੋੜਤੀ ਉਹਨਾਂ ਦੀ ਬੇਤੀ ਕੌਣ ਸੀ ਮੇਰੇ ਤਿੰਨੇ ਸਾਲੇ ਗਏ ਨੇ ਠੀਕ ਹੈ ਸੁਨੀਲ ਆਕਾਸ਼ ਤੇ ਅਨੀਸ਼ ਠੀਕ ਹੈ ਉਹਦੇ ਰਹਿਣ ਵਾਲੇ ਉਹ ਵੀ ਗੁਣਾਣਪੁਰੇ ਦੇ ਰਹਿਣ ਵਾਲੇ ਗਏ ਨੇ ਠੀਕ ਹੈ ਗਲੀ ਨੰਬਰ 15 ਤੇ ਚੌਥਾ ਸਾਡੇ ਨਾਲ ਸਾਡਾ ਗਵੰਢੀਗਾ ਸੀ ਜਿਹਦਾ ਨਾਮ ਹੋਗਾ ਉਹਦਾ ਨਾਮ ਕੀ ਕਹਿੰਦੇ ਉਹਨਾਂ ਕਿੱਥੇ ਰਹਿੰਦਾ ਉਹ ਸਾਡੇ ਨਾਲ ਹੀ ਰਹਿੰਦਾ ਵਾ ਸਾਜਨ ਨਾਮ ਮੁੰਡੇ ਦਾ ਠੀਕ ਆ ਉਹਨੇ ਹੀ ਸਾਡੇ ਘਰ ਦੀ ਪਹਿਲਾ ਹੀ ਦੁਕਾਨ ਤੜਾਈ ਹੋਈ ਕਿ ਜਦੋਂ ਆਣਗੇ ਤੇ ਕੋਠੇ ਤਾਂ ਨਹੀਂ ਆਇਓ ਉਹ ਵੀ ਸਾਡੇ ਨਾਲ ਉਹ ਵੀ ਨਾਲ ਹੀ ਆਇਆ ਸੀ ਕੋਠਾ ਟੱਪ ਗਿਆ ਸੀ ਹੁਣ ਕੀ ਮੰਨਤਾ ਹੁਣ ਸਾਡੇ ਅਸੀਂ ਮੰਗਾ ਸਾਨੂੰ ਬੇਨਤੀ ਕੀਤੀ ਜਾਵੇ ਸਾਨੂੰ ਸਾਡੇ ਘਰੋਂ ਘਰੋਂ ਬੇਦਦ ਹੋਏ ਹੋਏ ਆ ਤੁਹਾਨੂੰ ਆਪਣੇ ਘਰ ਜਾਂ ਦਿੱਤਾ ਜਾਵੇ ਤੇ ਤੁਸੀਂ ਆਪਣਾ ਜਿਹੜਾ ਸਟੇਟੂਡ ਲਿਖਿਆ ਸੀ ਤੁਸੀਂ ਹਾਈ ਕੋਰਟ ਤੇ ਰੱਟ ਪਾਈ ਸੀ ਕਿ ਨਾਮਰੇ ਮੈਨੂੰ ਮਲਾਜ਼ਮ ਚਾਹੀਦੇ ਹਾਂ ਜੀ ਸਰ ਮੈਂ ਰੱਟ ਪਾਈ ਸੀ ਠੀਕ ਹੈ ਹਾਈ ਕੋਰਟ ਵੀ ਗਿਆ ਸੀ ਠੀਕ ਹੈ ਜੀ ਮੈਂ ਚੌਂਕੀ ਗਿਆ ਸੀ ਉੱਥੇ ਮੈਨੂੰ ਕਹਿੰਦੇ ਸੀ ਕਿ ਜੇ ਤੂੰ ਪ੍ਰੋਟੈਕਸ਼ਨ ਲੈਣੀ ਹੈ ਤਾਂ ਰੁਪਈਆ ਲੱਖ ਲੱਖ ਰੁਪਈਆ ਸਾਡੀ ਤਨਖਾਹਾਂ ਆ ਗਈਆਂ ਤੂੰ ਭਰ ਦੇਗਾ ਮੈਂ ਕਹਾ ਮੈਂ ਗਰੀਬ 10000 ਮੈਨੂੰ ਨੌਕਰੀ ਕਰਨ ਵਾਲਾ ਇਕੱਲੀ ਆਪਣੀ ਮਾਂ ਪਾਪਾਂ ਨਾਮ ਪਤਾ ਤਾਂ ਨਹੀਂ ਮੈਨੂੰ ਪਤਾ ਜੀ ਸਰਦਾਰ ਜੀ ਹੈਗਾ ਲੰਬਾ ਜਿਹਾ ਬੋਲਦਾ ਬੜਾ ਔਖਾ ਸੀ ਹਾਂ ਜੀ ਸਰ ਪਛਾਣਾਂਗੇ ਸਰ ਜ਼ਰੂਰ ਪਛਾਣਾਂਗੇ ਤੁਸੀਂ ਮੰਗ ਕਰਦੇ ਕਾਰ ਉਹ ਨਹੀਂ ਤਾਂ ਨਹੀਂ ਹੋਣਾ ਸੀ ਬਿਲਕੁਲ ਨਹੀਂ ਹੋਣਾ ਸੀ ਪਰ ਹੋਣਾ ਉਹ ਐਦਾਂ ਕੀਤਾ ਹੀ ਨਹੀਂ ਉਹਨਾਂ ਨੇ ਗਏ ਨਹੀਂ ਉਹ ਕਹਿੰਦੇ ਤੁਸੀਂ ਕਿਰਾਇ ਤੇ ਕਿਤੇ ਲੈ ਲੋ ਮੈਂ ਕਿਹਾ ਭਾਈ ਸਾਨੂੰ ਇੱਕ ਦਿਨ ਦਾ ਵਕਤ ਦੇ ਦਿਓ ਫੇਰ ਹੀ ਕਿਰਾਇ ਤੇ ਜਾਵਾਂਗੇ ਮਹੀਨਾ ਆਪਾਂ ਬਾਹਰ ਲੈ ਕੇ ਆ ਪੈਸਾ ਤੇ ਤੁਹਾਨੂੰ ਪਤਾ ਅੱਗੇ ਨਹੀਂ ਕੰਮ ਦਾ 10000 ਰੁਪਏ ਕਮਾਉਣ ਵਾਲੇ ਰੋਏ ਕਿੱਥੇ ਆਏ ਹਾਂ ਹਾਂ ਸਾਰ ਤਿੰਨ ਵਿਅਕਤੀ ਆਏ ਆ ਇਹ ਜਖਮੀ ਹਾਲ ਚ ਆਏ ਆ ਇਹਨਾਂ ਝਗੜਾ ਆਵਾ ਫਰੀ ਬਰਦਾ ਆਏ ਆ ਕੋਰ ਖਾਲਸਾ ਤੋਂ ਡਾਕਟਰ ਸਾਹਿਬ ਮੈਡੀਕਲ ਕਾਂਡੇ ਇਹਨਾਂ ਦਾ ਜੋ ਵੀ ਮੈਡੀਕਲ ਰਿਪੋਰਟ ਆਊਗੀ ਉਹਦੇ ਹਿਸਾਬ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਸਾਡੇ ਕੋਲ ਕੋਮਲ ਜੀ ਆਏ ਜੀ ਵਿਕਰਮ ਜੀ ਆਏ ਵਾਸੀ ਇਹ ਤਾਂ ਦੇ ਮਕਾਨ ਅਮਰੀਨੇ ਦੇ ਰਮੇਸਲ ਧਾਮ ਦੇ ਮੰਦਰ ਗੁਰੂ ਨਾਨਕ ਪ੍ਰਧਾਇਏ ਆਏ ਇਹਨਾਂ ਜੱਟ ਸਾਹਿਬ ਕਰ ਰਹੇ ਆ ਜੋ ਵੀ ਸਟਾ ਲੱਗੀਆਂ ਨੇ ਇਹਦੇ ਮੈਲਕ ਕੀਤਾ ਜਾ ਰਿਹਾ ਵਾ ਜੋ ਵੀ ਕਾਨੂੰਨੀ ਕਰੇ ਹੋਗੀ ਆਪਾਂ ਉਹ ਕਰ ਦਾਂਗੇ ਰਿਜ਼ਲਟ ਕੱਲ ਹੋਣਾ ਇਹਨਾਂ ਦਾ ਇਹ ਥਾਰੇ ਇੱਥੇ ਲਿਖਿਆ ਹੋਇਆ ਚੌਕੀ ਕੋਰ ਖਾਲਸਾ ਜੱਤਰ ਕੋ ਡਾਕਟਰ ਆਇਆ ਵਾ ਕੋਈ ਕੋਰ ਖਾਲਸਾ ਦਾ ਮਲਾਜਮ ਆਇਆ ਇੱਥੇ ਸਰ ਇੱਥੇ ਤੇ ਆਇਆ ਉਹਨਾਂ ਨੇ ਉਹਨਾਂ ਦਾ ਡਾਕਟਰ ਜੀ ਉਹਨਾਂ ਨੇ ਉਹਨਾਂ ਨੂੰ ਆਉਣਾ ਜੀ ਕਾਰਜ ਹੁਣ ਤੋਂ ਬਾਦਾਂ ਉਹਨਾਂ ਦਾ ਕਹਿਣਾ ਮਤਲਬ ਮੈਨੂੰ ਖਤਰਾ ਹੈ ਕੋਈ ਨਾਮ ਅਸੀਂ ਕੋਡ ਮੈਰਿਜ ਕਰਾਈ ਹੋਏ ਹੋਰੇ ਕਰਕੇ ਝਗੜਾ ਹੋਇਆ ਸਾਰਾ ਸਰ ਇਹ ਇਹ ਮੈਟਰ ਮੈਨੂੰ ਨਹੀਂ ਪਤਾ ਜੀ ਮੈਂ ਤਾਂ ਗਾਰ ਦਿੱਤੇ ਆ ਮੈਂ ਤਾਂ ਜੋ ਆਇਆ ਮੈਂ ਮੈਡੀਕਲ ਕਰਾਇਆ ਨਾ ਤੁਹਾਡਾ ਇਤਲਾਹ ਕਰ ਦਿੱਤੀ ਕਿ ਤੁਹਾਡੇ ਬਲੋਡ ਹਾਂਜੀ ਹਾਂਜੀ ਹਾਂਜੀ